ਤੁਸੀਂ ਸਿੱਧੂ ਮੂਸੇਵਾਲੇ ਦਾ ਬਰਾਊਨ ਸ਼ਾਟੀ ਗਾਣਾ ਤੇ ਸੁਣਿਆ ਹੀ ਹੋਣਾ ਹੈ ਔਰ ਉਹ ਗਾਣੇ ਨੂੰ ਕਾਫੀ ਜ਼ਿਆਦਾ ਪਿਆਰ ਵੀ ਮਿਲਿਆ ਸੀ। ਲੇਕਿਨ ਹੁਣ Sunny Malton ਨੇ ਇਸ ਗਾਣੇ ਦਾ BTS video share ਕੀਤਾ ਹੈ, ਜਿਹਦੇ ਵਿੱਚ ਕਿਵੇਂ ਮਿੰਟਾਂ ਦੇ ਵਿੱਚ ਹੀ ਸਿੱਧੂ ਮੂਸੇਵਾਲੇ ਨੇ ਬਰਾਊਨ ਸ਼ੋਟੀ ਗਾਣਾ ਬਣਾ ਦਿੱਤਾ ਸੀ। ਯਾਨੀ ਉਹਨਾਂ ਦੀ ਕ੍ਰੀਏਟੀਵਿਟੀ ਦਾ ਇਹ BTS video Sunny Malton ਨੇ ਰਿਲੀਜ਼ ਕੀਤਾ ਔਰ ਬਸ ਰਿਲੀਜ਼ ਹੁੰਦਿਆਂ ਹੀ ਕਿਵੇਂ ਇਸ ਵੀਡੀਓ ਨੂੰ ਲੋਕ ਪਿਆਰ ਦੇ ਰਹੇ ਨੇ, ਤੁਸੀਂ ਵੀ ਦੇਖੋ।
ਕਹਿੰਦਾ ਯੈਂਕੀਆਂ ਦੇ ਵਾਂਗੂ ਮੈਂ ਨੀ ਕੂਲ ਸੁਣ ਲੈ, ਹੈਨਾ? ਤੇ ਤੇਰੇ ਪਿੱਛੇ ਬਣ ਜੂੰਗਾ, ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ, ਹੈਨਾ? ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ, ਹੈਨਾ? ਸਾਈਡ ਰਹੀਦਾ ਜਿਨ੍ਹਾਂ ਦੇ, ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ, ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰਨੀ, ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲੈ, ਹੈਨਾ? ਇੱਕੋ ਝਟਕੇ 'ਚ ਕਰ ਦਿੰਦੇ ਕਿੱਲ ਬੱਲੀਏ, ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹੈਨਾ? ਹੈਨਾ? ਇੱਕ ਵਾਰੀ ਦੇ, ਕਹਿੰਦਾ ਜਿੰਨਾ ਜਿਹੜਾ ਨੀ ਤੂੰ ਕਰਦੀ ਆਂ ਮਾਣ ਟੁੱਟ ਜੂ, ਇੱਥੇ ਹੀ ਰਹਿਣਾ ਮੈਨੂੰ ਆ ਕੇ ਮਿਲ ਬੱਲੀਏ। ਵੀ ਯਾਨੀ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀ ਆਂ ਦਿਲ ਬੱਲੀਏ, ਹੈਨਾ? ਵੀ ਹੁਸਨ ਦਾ ਤੇਰਾ ਸਾਰਾ ਮਾਣ ਟੁੱਟ ਜੂ, ਮੈਂ ਵੀ ਇੱਥੇ ਹੀ ਰਹਿਣਾ, ਕੇਰਾਂ ਆ ਕੇ ਮਿਲ ਬੱਲੀਏ, ਹੈਨਾ? ਕਿੱਥੇ ਰਹਿਣੀ ਹੈ ਨਾ? ਘੈਂਟ ਚੀਜ਼ ਆ ਨਾ ਬ੍ਰੋ? ਡਿਫਰੈਂਟ ਆ, ਮੈਂ ਥੋੜਾ ਜਿਹਾ ਬਣਾ ਰਿਹਾ।